ਲਾਲਪੁਰਾ ਸਾਹਿਬ, ਅੱਜ ਤੁਸੀਂ ਪੰਡੋਰੀ ਗੋਲੇ ਵਿਖੇ ਪਹੁੰਚੇ ਜੋ, ਲੋਕਾਂ ਦਾ ਕਿਹੋ ਜਿਹਾ ਪਿਆਰ ਮਿਲਦਾ ਪਿਆ?
ਆ ਹਲਕਾ ਖਡੂਰ ਸਾਹਿਬ ਦੀ ਸੰਗਤ ਨੇ ਪਿਛਲੀ ਵਾਰ ਵੀ ਬਹੁਤ ਵੱਡਾ ਜਿਹੜਾ ਉਹ ਪਿਆਰ ਦਿੱਤਾ ਹੈ ਤੇ ਵੱਡੀ ਲੀਡ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿਹੜੀ ਜਿੱਤ ਦਵਾਈ, ਮੈਨੂੰ ਇੱਥੋਂ ਐਮਐਲਏ ਬਣਾਇਆ। ਇਸ ਵਾਰ ਵੀ ਅਸੀਂ ਪਿਛਲਾ ਰਿਕਾਰਡ ਜਿਹੜਾ ਉਹ ਤੋੜ ਦੇਵਾਂਗੇ ਤੇ ਇਹ ਤੋਂ ਵੀ ਵੱਡੀ ਲੀਡ ਦੇ ਨਾਲ ਜਿਹੜੀ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਜਿਹੜੀ ਸਾਡੀ ਉਹ ਜਿੱਤ ਹੋਵੇਗੀ। ਪੰਡੋਰੀ ਗੋਲੇ ਵਾਲਿਆਂ ਨੇ ਪਹਿਲਾਂ ਵੀ ਬੜਾ ਵੱਡਾ ਪ੍ਰੇਮ ਦਿੱਤਾ। ਜਿਹੜੇ ਪਹਿਲੇ ਪੰਦਰਾਂ ਵੀਹ ਪਿੰਡ ਸੀ ਸਾਡੇ ਜਿਨ੍ਹਾਂ ਨੇ ਵੱਡੀ ਲੀਡ ਦਿੱਤੀ, ਉਹਦੇ ਵਿੱਚ ਪੰਡੋਰੀ ਗੋਲੇ ਪਿੰਡ ਦਾ ਨਾਮ ਆਉਂਦਾ ਹੈ ਤੇ ਅਸੀਂ ਵੀ ਉਹ ਪੰਦਰਾਂ ਵੀਹ ਪਿੰਡ ਜਿਨ੍ਹਾਂ ਨੇ ਸਭ ਤੋਂ ਵੱਧ ਲੀਡ ਦਿੱਤੀ ਆ, ਆਉਣ ਵਾਲੇ ਸਮੇਂ 'ਚ ਹੁਣ ਸਾਡੇ ਪੰਚ ਸਰਪੰਚ ਬਣਨੇ ਆ, ਉਹ ਵੀਹ ਪਿੰਡਾਂ ਦਾ ਅਸੀਂ ਖਾਸ ਜਿਹੜਾ ਉਹ ਖਿਆਲ ਰੱਖਾਂਗੇ, ਕਿਉਂਕਿ ਜਿੱਥੋਂ ਦੇ ਲੋਕ ਵਧੇਰੇ ਜਨਮਤ ਕਰਦੇ ਆ ਕਿ ਇੱਕ ਵੱਧ ਭਰੋਸਾ ਕਰਦੇ ਆ, ਸਾਡਾ ਵੀ ਫਰਜ਼ ਆ ਕਿ ਉਹਨਾਂ ਦੇ ਭਰੋਸੇ 'ਤੇ ਕਾਇਮ ਰਹੀਏ ਤੇ ਉਹਨਾਂ ਦੇ ਪਿੰਡ ਦੇ ਵਿਕਾਸ ਲਈ, ਉਹਨਾਂ ਦੇ ਨਿੱਜੀ ਕੰਮਾਂ ਲਈ ਕੋਈ ਕਸਰ ਜਿਹੜੀ ਉਹ ਨਾ ਛੱਡੀਏ।
ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਸਾਬਕਾ ਐਮਐਲਏ ਰਮਨਜੀਤ ਸਿੰਘ ਸਿੱਕੀ ਜੀ ਤੁਹਾਡਾ ਭੋਗ ਪਾਉਣ ਨੂੰ ਅਹ, ਕਿੰਨਾ ਫਿਰਦੇ ਨੇ, ਕੀ ਕਹਿਣਾ ਚਾਹੋਗੇ?
ਉਹ ਤਾਂ ਵੇਖੋ ਮੱਥੇ ਦੀਆਂ ਲਕੀਰਾਂ ਜੀ, ਤੇ ਜੋ ਲਿਖਿਆ ਹੋਇਆ ਉਦੋਂ ਪੈ ਜਾਣਾ ਵਾ, ਤੇ ਇਨਸਾਨ ਜਿਹੜਾ ਇਹ ਧਰੋਂ ਲਿਖਾ ਕੇ ਆਉਂਦਾ ਵਾ। ਪਰ ਮੈਂ ਚਾਹੁੰਦਾ ਕਿ ਇਹ ਇੱਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਆਰੋਪ ਲਾਓ ਮੇਰੇ 'ਤੇ, ਆਰੋਪ ਲਾਉਣ ਨੂੰ ਦੋ ਸੌ ਚੀਜ਼ਾਂ ਹੁੰਦੀਆਂ ਬੰਦੇ 'ਤੇ, ਮੇਰੇ ਖਿਲਾਫ ਬੋਲੋ, ਪਰ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦੀ ਇੰਨੀ ਮਾੜੀ ਸੋਚ ਰੱਖ ਲਈਏ ਵੀ ਇਹਦੇ ਸੰਸਕਾਰ 'ਤੇ ਵੀ ਨਹੀਂ ਜਾਣਗੇ। ਸੋ ਬਾਕੀ ਚਲੋ ਮੇਰੇ ਸੰਸਕਾਰ 'ਤੇ ਤਾਂ ਨਹੀਂ, ਭਾਵੇਂ ਕੋਈ ਆਵੇ ਭਾਵੇਂ ਨਾ ਆਵੇ, ਇਹਦੀ ਕਾਂਗਰਸ ਛੱਡ ਕੇ ਇਹਦੀਆਂ ਪੰਚਾਇਤਾਂ ਸਾਬਕਾ ਪਹਿਲਾਂ ਮੇਰੇ ਜਿਉਂਦੇ ਜੀ ਸ਼ਾਮਲ ਹੋਈ ਜਾਂਦੀਆਂ ਵਾ ਤੇ ਉਹਦੇ ਕੋਈ ਰੁਕਣ ਨਹੀਂ ਡਈਆਂ। ਸੋ ਜਦੋਂ ਕਿ ਇਹਦਾ ਸਵਾਰਿਆ ਕੁਛ ਨਹੀਂ ਹੋਣਾ, ਆਪਾਂ ਇਹੋ ਜਿਹੀਆਂ ਗੱਲਾਂ ਕਰਦੇ, ਬੇਤੁਕੀਆਂ ਗੱਲਾਂ ਨੇ। ਇਹ ਕਹਿਣ ਕਿ ਲਾਲਪੁਰਾ ਠੱਗ ਆ, ਚੋਰ ਆ, ਇਹਨੇ ਕਿਤੇ ਪੈਸੇ ਖਾ ਲਏ ਆ, ਇਹਨੇ ਕਿਸੇ ਦੀ ਜ਼ਮੀਨ ਦੱਬ ਲਈ ਆ, ਇਹਨੇ ਕੋਠੀਆਂ ਦੱਬ ਲਈਆਂ ਵਾ, ਜਾਂ ਕੋਈ ਮਹਿਨਾ ਵਾਂਗੂ ਠੱਗੀਆਂ ਮਾਰ ਮਾਰ ਕਾਰੋਬਾਰ ਖੜੇ ਕਰ ਲਏ, ਇਹੋ ਜਿਹੀਆਂ ਗੱਲਾਂ ਮੇਰੇ ਨਾਲ ਕਰਨ। ਜਾਂ ਹਲਕੇ ਦੇ ਵਿੱਚ ਆਹ ਦੋ ਸਾਲਾਂ 'ਚ ਮੈਨੂੰ ਕੰਮ ਕਰ ਲੈਣੇ ਚਾਹੀਦੇ ਸੀ ਜਿਹੜੇ ਇਹਨਾਂ ਨੇ ਬੜੀ ਸਪੀਡ ਨਾਲ ਕੀਤੇ ਹੁਣ ਪਿੱਛੇ, ਤੇ ਉਹ ਮੇਰੇ ਨਾਲ ਗੱਲ ਕਰਨ। ਸੋ ਦੋ ਸਾਲਾਂ ਦੇ ਵਿੱਚ ਵਿਕਾਸ ਦੀ ਗੱਲ ਕਰਨ, ਮੇਰੇ ਨਾਲ ਮੁੱਦਿਆਂ ਦੀ ਗੱਲ ਕਰਨ, ਇਹ ਬੇਤੁਕੀਆਂ ਗੱਲਾਂ ਨਾ ਕਰਨ। ਉਹ ਸਮਾਂ ਗਿਆ ਹੈ। ਹਲਕਾ ਖਡੂਰ ਸਾਹਿਬ ਆ, ਗਲਤੀ ਨਾਲ ਤੁਹਾਡੇ ਹੱਥ ਲੱਗ ਗਿਆ ਸੀ, ਪਰ ਹੁਣ ਉਹ ਦੁਬਾਰਾ ਸਾਡਾ ਹਲਕਾ ਖਡੂਰ ਸਾਹਿਬ ਗਲਤੀ ਕਰਨ ਵਾਲਾ ਨਹੀਂ ਆ।
ਅ, ਲਾਲਪੁਰਾ ਸਾਹਿਬ, ਲੱਗਦਾ ਨਹੀਂ ਹੈ ਕਿ ਤੁਹਾਡੇ ਕੀਤੇ ਹੋਏ ਕੰਮਾਂ ਤੋਂ ਬੁਖਲਾ ਗਏ ਨੇ?
ਅਜੇ ਤਾਂ ਤਿੰਨ ਸਾਲ ਹੋਰ ਆ, ਇਹਨਾਂ ਨੂੰ ਦੋ ਸਾਲਾਂ 'ਚ ਮੇਰੇ ਖਿਲਾਫ ਬੋਲਣ ਨੂੰ ਕੁਛ ਨਹੀਂ ਲੱਭਾ, ਅਗਲੇ ਤਿੰਨ ਸਾਲ 'ਚ ਕੀ ਕਰ ਲੈਣਗੇ? ਤੇ ਅਸੀਂ ਤਿੰਨ ਸਾਲਾਂ 'ਚ ਸਾਡੇ ਕੋਲ ਸਰਕਾਰ ਆ, ਅਸੀਂ ਵਿਕਾਸ ਕਰਾਂਗੇ, ਕੰਮ ਕਰਾਂਗੇ। ਪੰਦਰਾਂ ਸਾਲ ਸਾਡਾ ਹਲਕਾ ਪਛੜਿਆ ਵਾ। ਜਿਹੜਾ ਇਹਦੇ ਤੋਂ ਪਿਛਲਾ ਵਿਧਾਇਕ ਸੀ ਨਾ ਸਿੱਕੀ ਤੋਂ, ਉਹ ਬੰਦੇ ਕੋਲ ਜਿਹੜਾ ਮੰਤਰੀ ਵੀ ਆਪਣੇ ਪਿੰਡ ਦੀਆਂ ਨਾਲੀਆਂ ਨਹੀਂ ਬਣੀਆਂ, ਉਹਦੇ ਪਿੰਡ ਦੀਆਂ ਨਾਲੀਆਂ ਜਾ ਕੇ ਹੁਣ ਅਸੀਂ ਗ੍ਰਾਂਟਾਂ ਦੇ ਕੇ ਬਣਾਉਣ ਡਏ। ਇਹ ਤੇ ਹਾਲਾਤ ਹੀ ਇਹਨਾਂ ਦੇ ਆਪਦੇ ਪਿੰਡਾਂ ਦੇ।
ਐਮਐਲਏ ਸਾਹਿਬ, ਜਿਹੜਾ ਇਹਨਾਂ ਨੇ ਗ੍ਰਾਂਟਾਂ ਆਈਆਂ ਸਰਕਾਰ ਵੱਲੋਂ, ਸੜਕਾਂ ਕਾਗਜ਼ਾਂ ਵਿੱਚ ਬਣਾ ਦਿੱਤੀਆਂ ਗਈਆਂ, ਉਹਨਾਂ ਦੇ ਵੀ ਜਿਹੜੇ ਆ
ਜਾਮਾ ਰਾਹ ਵਾਲੀ ਸੜਕ ਬਣੀ ਜੇ, ਵੇਖਿਓ ਤੁਸੀਂ ਲੰਘਦੇ ਆ, ਤੇ ਜਿਹਦੇ ਪੱਥਰੀ ਹੈਗੀ ਉਹਨੂੰ ਉਹ ਰੋਡ ਤੇ ਲੈ ਜਾਓ, ਜੇ ਨਾ ਟੁੱਟ ਗਈ ਸਾਰੀ ਪੱਥਰੀ ਤਾਂ ਦੱਸਿਓ। ਜਾਮਾ ਰਾਹ ਤੋਂ ਜਿਹੜੀ ਢੋਟੀਆਂ ਤੋਂ ਸ਼ੇਰੋਂ ਵਾਲੀ, ਉਹ ਕਾਗਜ਼ਾਂ 'ਚ ਬਣੀ ਹੈ ਸੜਕ। ਉਹ ਮੈਂ ਜਦੋਂ ਉਹਦੇ ਪੈਸੇ ਮੰਗਣ ਗਿਆ, ਆਂਹਦੇ ਇਹ ਤਾਂ ਪਹਿਲਾਂ ਬਣੀ। ਮੈਂ ਬਣੀ ਕਿੱਥੇ, ਤੇ ਆ ਗਏ ਤੇ ਵੇਖੋ ਥੱਲੇ, ਉਹ ਹੁਣ ਦੁਬਾਰਾ ਲੱਗੀ ਬਣਨ।
ਲਾਲਪੁਰਾ ਸਾਹਿਬ, ਜਿਹੜੇ ਗਰੀਬ ਸਮਾਜ ਹੈ, ਜਿੱਦਾਂ ਉਹਨਾਂ ਦੇ ਕੋਠੇ ਬਣਨ ਵਾਲੇ, ਫਲੈਸ਼ਾਂ ਬਣਨ ਵਾਲੀਆਂ, ਉਹ ਆਪਣੀ ਪ੍ਰੋਬਲਮ ਨੂੰ ਹਰ ਸਰਕਾਰ ਦੇ ਵਿੱਚ ਜਗਜ਼ਾਹਿਰ ਕਰਦੇ ਆ।
ਤੇ ਉਹਨਾਂ ਦੇ ਜਿਹੜੇ ਕੀਤੇ ਕੰਮ
ਕੀ ਗੱਲ ਸਰਕਾਰਾਂ ਦੇ ਵਿੱਚ ਕਮੀ ਹੈ ਜਿਹੜਾ ਉਹਨਾਂ ਦਾ ਵਿਕਾਸ ਨਹੀਂ ਹੋ ਰਿਹਾ?
ਮੈਂ ਤੁਹਾਨੂੰ ਦੱਸਾਂ ਇੱਕ ਗੱਲ ਹੋਰ, ਤੁਸੀਂ ਇੱਥੋਂ ਸਿੱਧੇ ਜਾਣਾ ਵਾ ਵਾਟਰ ਸੈਨੀਟੇਸ਼ਨ ਵਾਲਿਆਂ ਦੇ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੂੰ ਇਹ ਪੁੱਛਿਓ ਕਿ ਦੋ ਹਜ਼ਾਰ ਬਾਈ ਦੇ ਜੂਨ ਮਹੀਨੇ ਤੱਕ ਮੇਰੇ ਐਮਐਲਏ ਦੋ ਐਮਐਲਏ ਬਣਨ ਤੋਂ ਦੋ ਮਹੀਨੇ ਬਾਅਦ ਤੱਕ ਚਾਰ ਕਰੋੜ ਰੁਪਈਆ ਲੋਕਾਂ ਦਾ ਟੋਇਲਟਾਂ ਦਾ ਜਿਹੜਾ ਉਹ ਵਾਪਸ ਮੁੜ ਗਿਆ। ਉਹ ਕਿਹਦੀ ਗਲਤੀ ਸੀ? ਕਿਉਂਕਿ ਮੈਂ ਤਾਂ ਜੇ ਬਣਿਆ ਹੀ ਮਾਰਚ ਦੇ ਵਿੱਚ ਹਾਂ, ਨਵਾਂ ਹਾਂ, ਤੇ ਦੋ ਮਹੀਨੇ 'ਚ ਮੈਨੂੰ ਤਾਂ ਸਮਝ ਨਹੀਂ ਹੋਣੀ ਇੰਨੇ ਡਿਪਾਰਟਮੈਂਟ ਹੈਗੇ ਆ। ਇੱਕ ਡੇਢ ਸਾਲ ਸੈਂਟਰ ਸਰਕਾਰ ਨੇ ਪੈਸੇ ਦਿੱਤੇ, ਚਾਰ ਕਰੋੜ ਰੁਪਈਏ ਨਾਲ ਤੁਸੀਂ ਦੱਸੋ ਕਿੰਨੇ ਲੋਕਾਂ ਦੀਆਂ ਟੋਇਲਟਸ ਬਣ ਜਾਣੀਆਂ ਸੀ, ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਸੀ ਜੇ ਤੁਸੀਂ ਨਾ ਬਣਾਈਆਂ ਤੇ ਜੂਨ 'ਚ ਅਸੀਂ ਪੈਸੇ ਵਾਪਸ ਲੈ ਲੈਣੇ ਆ, ਉਹ ਵਾਪਸ ਲੈ ਗਏ ਤੇ ਇਹਨਾਂ ਨੇ ਇੰਨਾ ਵੀ ਧਿਆਨ ਨਹੀਂ ਦਿੱਤਾ, ਨਹੀਂ ਤਾਂ ਆਹ ਮੁੱਦਾ ਤੁਹਾਨੂੰ ਛੇੜਨਾ ਹੀ ਨਹੀਂ ਪੈਣਾ।
ਐਮਐਲਏ ਸਾਹਿਬ
ਇਹਦੇ ਵਿੱਚ ਪੰਚਾਇਤਾਂ ਦਾ ਕਸੂਰ ਹੈ ਕਿ ਜਾਂ ਸਰਕਾਰਾਂ ਦਾ ਕਸੂਰ ਹੈ?
ਇਹਦੇ ਵਿੱਚ ਪੰਚਾਇਤਾਂ ਦਾ ਤੇ ਨਹੀਂ ਮੈਂ ਕਹਿ ਸਕਦਾ, ਉਹਦਾ ਕਾਰਨ ਪਤਾ ਕੀ ਆ, ਉਹਨਾਂ ਨੂੰ ਵੀ ਨਹੀਂ ਇੰਨਾ ਹੀ ਪਤਾ ਲੱਗਣ ਦਿੰਦੇ। ਇਹਦਾ ਇਹਦੇ ਵਿੱਚ ਡਿਪਾਰਟਮੈਂਟ ਨੂੰ ਚਾਹੀਦਾ ਸੀ ਕਿ ਉਹ ਤਰਜੀਹ ਦਿੰਦੇ, ਦੂਜੇ ਜਿਹੜੇ ਉਹ ਲੱਗ ਆਗੇ ਜਾ ਕੇ ਪਿੰਡਾਂ ਵਾਲਿਆਂ ਨੂੰ ਦੱਸਦੇ ਕਿ ਭਾਈ ਇੰਨੇ ਇੰਨੇ ਪੈਸੇ ਆਏ ਜੇ, ਉਹ ਲਵਾ ਲਓ। ਐਮ ਐਲ ਏ ਮਹੀਨਾਵਾਰ ਕੋਈ ਇਹਨਾਂ ਨਾਲ ਮੀਟਿੰਗਾਂ ਕਰਦਾ, ਉੱਥੋਂ ਅੰਕੜੇ ਆਉਂਦੇ। ਸੋ ਸਾਡੇ ਹਲਕਾ ਖਡੂਰ ਸਾਹਿਬ ਦਾ ਇੱਕ ਬਲਾਕ ਪੈਂਦਾ ਨੌਸ਼ਹਿਰਾ ਪੰਨੂਆਂ, ਉਹਦੇ ਵਿੱਚ ਸਾਡੇ ਖਡੂਰ ਸਾਹਿਬ ਨੂੰ ਜਿਹੜੀ ਸੰਮਤੀ ਆਈ ਇਹਨਾਂ ਸਮੇਂ ਇੱਕ ਕਰੋੜ ਰੁਪਈਆ, ਉਹ ਸਾਨੂੰ ਮਿਲੀ ਨਹੀਂ, ਉਹ ਪਤਾ ਨਹੀਂ ਕਿੱਧਰ ਚਲ ਗਈ। ਸੋ ਕਰੋੜਾਂ ਰੁਪਈਏ ਗਾਇਬ ਜਿਹੜੇ ਉਹ ਹੁੰਦੇ ਹੁੰਦੇ ਰਹੇ।
ਐਮਐਲਏ ਸਾਹਿਬ, ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਜਿੰਨੀ ਵੀ ਘਪਲੇ ਪੰਚਾਇਤੀ ਜਾਂ ਦੂਜੀ ਹੋਏ ਨੇ ਉਹ ਜਗ ਜ਼ਾਹਰ ਕੀਤੇ ਜਾਣਗੇ। ਕੀ ਹੁਣ ਆਇਆ ਇਸ ਇਲੈਕਸ਼ਨਾਂ ਤੋਂ ਬਾਅਦ ਕੁਝ ਕੀਤਾ ਜਾਏਗਾ?
ਬਿਲਕੁਲ, ਸਾਨੂੰ ਤਾਂ ਇਹ ਲੱਗਦਾ ਸੀ ਵੀ ਪੰਜ ਦਾ ਹੋਏ ਉੱਥੇ ਤਾਂ ਸਾਰੇ ਹੀ ਕੀਤੇ ਆ, ਤੇ ਹੁਣ ਸਾਰਿਆਂ ਨੂੰ ਐਡਾ ਹੱਥ ਪਾਉਣਾ ਇੱਕੇ ਦਮ ਐਡੀ, ਤੇ ਅਫਸਰਸ਼ਾਹੀ ਵੀ ਆਪਣੇ ਕੋਲ ਜਿਹੜੀ ਨਹੀਂ ਹੈਗੀ, ਇੱਕ ਦੋ ਨੂੰ ਆਪਾਂ ਪਾ ਲਿਆ ਵਾ, ਹੌਲੀ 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 ਪਾਈ ਜਾਵਾਂਗੇ। ਪਰ ਜੇ ਤੁਸੀਂ ਇਹ ਕਹੋ ਕਿ ਸਾਰੀਆਂ ਜਾਂਚਾਂ ਕਰ ਦਿਆਂਗੇ, ਫਿਰ ਤੇ ਅਫਸਰ ਜਾਂਚਾਂ ਕਰਨ ਤੇ ਲੱਗੇ ਰਹਿਣੇ ਆ। ਸਾਰੇ ਦੇ ਰਲੇ ਆ, ਸਾਰਿਆਂ ਨੇ ਰਲ ਕੇ ਖਾਧੇ ਸੀ। ਉਹ ਇੱਥੋਂ ਤੁਸੀਂ ਜਾਂਚ ਪਾਉਂਦੇ ਜੇ, ਅਗਲਾ ਤਿੰਨ ਦਿਨ ਮਿੰਤੀ ਤੇ ਲਾ ਦਿੰਦਾ, ਫਿਰ ਕੋਈ ਕਹਿੰਦਾ ਜੀ ਮੈਂ ਛੁੱਟੀ ਲੈ ਲਈ, ਮੈਂ ਬਿਮਾਰ ਹੋ ਗਿਆ, ਐਵੇਂ ਕਰਕੇ ਜਾਂਚਾਂ ਜਿਹੜੀਆਂ ਹੌਲੀ ਹੌਲੀ ਪਿੱਛੇ ਜਾਂਦੀਆਂ ਰਹਿੰਦੀਆਂ। ਪਰ ਜਿੱਥੇ ਜ਼ਿਆਦਾ ਕੋਈ ਵੱਡੇ ਘਪਲੇ ਦੀ ਗੱਲ, ਉੱਥੇ ਜਾਂਚ ਜਿਹੜੀ ਉਹ ਜ਼ਰੂਰ ਕਰਾ ਰਹੇ ਆਪਾਂ।
ਠੀਕ ਠੀਕ, ਧੰਨਵਾਦ। ਹਾਂਜੀ।
ਹਾਂਜੀ ਸਰ, ਅੱਜ ਐਮਐਲਏ ਸਾਹਿਬ ਨੂੰ ਤੁਸੀਂ ਆਪਣੇ ਇੱਥੇ ਬੁਲਾਇਆ ਵਾ, ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ ਆਪਣੇ ਕੰਮਾਂ ਦਾ ਤੁਹਾਨੂੰ?
ਰਾਜ ਜੀ, ਐਮਐਲਏ ਸਾਹਿਬ, ਪਹਿਲਾਂ ਤਾਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜੀ ਸਾਡੇ ਨਗਰ ਪੰਡੋਰੀ ਕਿੱਲਾ ਵਿਖੇ ਪਹੁੰਚਣ ਦਾ। ਵਿਸ਼ਵਾਸ ਐਮਐਲਏ ਸਾਹਿਬ ਨੇ ਪਿਛਲੀ ਵਾਰੀ ਦਵਾਇਆ ਸੀ, ਚਲੋ ਪੰਚਾਇਤਾਂ ਨਹੀਂ ਸੀ ਹੈਗੀਆਂ, ਉਸ ਕਰਕੇ ਜਿਹੜੇ ਜਿੰਨੇ ਕੁ ਸਾਡੇ ਵਾਸਤੇ ਅਸੀਂ ਲੋਕਾਂ ਦੇ ਕੰਮ ਕਰਾਏ ਜੀ, ਤੇ ਅਗਾੜੀ ਪੰਚਾਇਤਾਂ ਸਾਡੀਆਂ ਬਣ ਰਹੀਆਂ, ਅਸੀਂ ਵੱਧ ਚੜ੍ਹ ਕੇ ਜਿਹੜਾ ਪਿੰਡ ਦਾ ਵਿਕਾਸ ਕਰਾਂਗੇ ਜੀ।
ਤੇ ਹੁਣ ਇਸ ਵਕਤ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ, ਕਿੰਨੀ ਕੁ ਲੀਡ ਨਾਲ ਤੁਸੀਂ ਜਿਤਾਓਗੇ ਆਮ ਆਦਮੀ?
ਜੀ, ਮੰਤਰੀ ਸਾਹਿਬ ਨੂੰ ਅਸੀਂ ਵੱਡੀ ਲੀਡ ਨਾਲ ਪਿੰਡੋਂ ਜਿਤਾ ਕੇ ਭੇਜਾਂਗੇ। ਪਿਛਲੀ ਇਲੈਕਸ਼ਨ ਦੇ ਵਿੱਚ ਬਾਈ ਦੇ ਵਿੱਚ ਅਸੀਂ ਸਾਢੇ ਛੇ ਸੌ ਵੋਟ ਤੋਂ ਐਮਐਲਏ ਲਾਲਪੁਰਾ ਸਾਹਿਬ ਨੂੰ ਜਿਤਾਇਆ ਸੀ ਜੀ। ਇਨਕਲਾਬੀ ਪਿੰਡ ਆ ਜੀ ਸਾਡਾ, ਤੇ ਮੰਤਰੀ ਸਾਹਿਬ ਨੂੰ ਵੱਧ ਤੋਂ ਵੱਧ ਲੀਡ ਦੇ ਕੇ ਇੱਥੋਂ ਭੇਜਾਂਗੇ ਜੀ ਅਸੀਂ।
ਐਮਐਲਏ ਸਾਹਿਬ ਨੂੰ ਕਿਹੜੇ ਪਿੰਡ ਦੇ ਜਿਹੜੇ ਵਿਕਾਸ ਹੋਣ ਵਾਲੇ ਨੇ, ਕਿਹੜੇ ਮੁੱਦੇ ਤੁਸੀਂ ਉਹਨਾਂ ਨੂੰ ਗਿਣਾਏ?
ਉਹ ਸਾਰੇ ਐਮਐਲਏ ਸਾਹਿਬ ਨੂੰ ਮੁੱਦੇ ਜਿਹੜੇ ਆ ਜਾਣੂ ਕਰਾਏ ਹੋਏ ਆ ਜੀ। ਅਸੀਂ ਪਿੰਡ ਦੇ ਵਿਕਾਸ ਆ ਜੀ, ਸੀਵਰੇਜ ਦਾ ਕੰਮ ਆ, ਗਲੀਆਂ ਨਾਲੀਆਂ ਦੇ ਜਿਹੜੇ ਉਹ ਸਾਰੇ ਅਸੀਂ ਉਹਨਾਂ ਨੂੰ ਕਰਾਏ ਹੋਏ ਆ ਜੀ।
ਕਾਂਗਰਸ ਪਾਰਟੀ ਦੇ ਇਸ ਵਕਤ ਕੁਲਬੀਰ ਸਿੰਘ ਜੀਰਾ ਤਰਨਤਾਰਨ ਤੋਂ ਹਲਕਾ ਖਡੂਰ ਸਾਹਿਬ ਤੋਂ ਖੜੇ, ਉਹਨਾਂ ਬਾਰੇ ਕੀ ਕਹਿਣਾ?
ਉਹਦਾ ਵੇਖੋ ਜੀ, ਅਸੀਂ ਤਾਂ ਉਹਨਾਂ ਨੂੰ ਗਿਣਦੇ ਨਹੀਂ ਸਾਡੇ ਮੰਤਰੀ ਸਾਹਿਬ ਦੇ ਮੁਕਾਬਲੇ। ਅਸੀਂ ਲਾਲਜੀਤ ਸਿੰਘ ਭੁੱਲਰ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਵਿਧਾਨ ਲੋਕ ਸਭਾ ਦੇ ਵਿੱਚ ਭੇਜਾਂਗੇ ਜੀ।